ਮੈਂ ਅੰਦਰ ਥੋੜ੍ਹਾ ਜਾਊਂਗਾ ਹੁਣ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ, ਦੇਖੋ ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ,
ਸਰ
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ
ਆਪੇ ਬੁਲਾ ਲਿਆ, ਕਿਹੜੀ ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ ਇਦਾਂ।
ਤੇ ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਵੀਰ, ਧੱਕੇ ਨਾ ਮਾਰ ਮੇਰਾ ਵੀਰ, ਅੰਦਰ ਆ ਜਾ।
ਕੋਈ ਨਹੀਂ, ਮੈਂ ਅੰਦਰ ਕਿਉਂ ਤੇ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ ਆ ਜਾ, ਆ ਜਾ, ਆ ਜਾ ਮੇਰਾ ਵੀਰ, ਅੰਦਰ ਆ ਜਾ, ਆ ਜਾ ਮੇਰਾ ਵੀਰ, ਆ ਜਾ, ਆ ਜਾ, ਆ ਜਾ।
ਸਾਈਡ ਤੋਂ ਖੜ ਜਾ ਯਾਰ, ਉਹ ਸਾਈਡ ਤੋਂ ਖੜ ਨਾ ਬ੍ਰਦਰ, ਇਦਾਂ ਨਾ ਮੇਰੀ ਗੱਲ, ਧੱਕਾ ਨਾ ਕਰ।
ਧੱਕਾ ਨਹੀਂ, ਤੁਸੀਂ ਭਾਜੀ ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ ਆਏ ਹੀ ਨਹੀਂ, ਤੁਹਾਡੇ
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨਹੀਂ ਦੇਖੋ।
ਤੁਸੀਂ ਤਾਂ ਹੈ ਹੀ ਨਹੀਂ।
ਨਾਲ ਤਾਂ ਕੋਈ ਗੱਲ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ
ਫਿਰ ਤੁਸੀਂ ਕਹਿੰਦੇ ਧੱਕੇ ਨਾਲ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ।
ਫੇਰ ਡਿਊਟੀ ਕਰਨ ਆਓਗੇ ਤਾਂ ਹੀ ਇੱਥੇ ਆਓਗੇ ਨਾ।
ਅਮਨਦੀਪ ਉਹਨੇ ਕਿਹਾ ਤੁਸੀਂ ਇੱਧਰ ਆਓ।
ਕਿਉਂ ਕੌਣ ਉਹਨਾਂ ਤੇਰੇ ਕੋਲ ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ? ਦੱਸ ਕੋਈ ਕਾਗਜ਼ ਆ ਪੱਕਾ ਰੱਖ
ਸਿਕਿਉਰਿਟੀ ਬਾਹਰ ਕਰਨੀ ਆ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਤੂੰ ਤਾਂ ਧੱਕੇ ਮਾਰੀ ਜਾਂਦਾ। ਰੁਕ ਜਾ, ਰੁਕ ਜਾ ਇੱਕ ਮਿੰਟ, ਮੈਨੂੰ ਕਹਿੰਦਾ ਮੈਂ ਰੁਕ ਜਾ, ਰੁਕ ਜਾ।
ਚਾਵਲਾ ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ, ਤੂੰ ਧੱਕੇ ਮਾਰੀ ਜਾਂਦਾ। ਜਿਨ੍ਹਾਂ ਦੇ ਘਰ ਫੰਕਸ਼ਨ ਆ, ਕੁੜੀ ਦੇ ਫਾਦਰ ਨੂੰ, ਉਹਨਾਂ ਨੂੰ ਧੱਕੇ ਮਾਰ ਕੇ ਫੰਕਸ਼ਨ ਤੋਂ ਬਾਹਰ ਕੱਢਦੇ ਹੋਏ।
ਆ ਦੇਖੋ ਜੀ, ਆਹ ਗੱਡੀ ਦੇ ਵਿੱਚ ਮੁਲਾਜ਼ਮ ਪਤਾਰੇ ਤੋਂ ਆਏ ਨੇ,
ਪਰ ਨਹੀਂ ਤੁਹਾਨੂੰ ਕੱਢਣ ਦੇ ਯਾਰ, ਮੇਰਾ ਮੋਬਾਈਲ ਖੋਹਣ ਦੇ,
ਤੇਰੀ ਵੀਡੀਓ ਬਣੀ ਹੈ
ਲੀਜ਼ੀਅਮ ਗ੍ਰੈਂਡ ਦੇ ਵਿੱਚ,
ਮੇਰਾ
ਪੂਰੀ, ਉਹ ਪ੍ਰੈਸ ਤੋਂ, ਉਹ ਦੇਖ ਉਹਨਾਂ ਨੇ ਵੀਡੀਓ ਬਣਾਈ ਪੂਰੀ, ਉਹ ਦੇਖ।
ਲੀਜ਼ੀਅਮ ਗ੍ਰੈਂਡ ਦੇ ਵਿੱਚ ਆਏ ਨੇ। ਆ ਕੇ ਸਿਕਿਉਰਿਟੀ ਕਰਨ ਦੀ ਬਜਾਏ ਉਲਟਾ ਕੁੜੀ ਵਾਲਿਆਂ ਨੂੰ ਧੱਕਾ ਮਾਰਿਆ ਇਹਨਾਂ ਨੇ।
ਐਮਐਲਏ ਸਾਹਿਬ ਖੜੇ, ਉਹਨਾਂ ਨੇ ਬੁਲਾਇਆ ਅੰਦਰ ਆ ਜਾਓ, ਤੁਸੀਂ ਵੀ ਨਾਲ ਹੀ ਉਹਨਾਂ ਦੇ।
ਦਾਰੂ ਪੀਤੀ, ਰੱਜੇ ਪਏ ਆ। ਦੇਖੋ ਕੀ ਨਾਂ ਇਹਨਾਂ ਦਾ।
ਇੱਥੇ ਕਿਹੜੇ ਥਾਣੇ ਤੋਂ ਤੁਸੀਂ? ਪਤਾ ਕਿੱਥੇ ਉਹ ਤੇਰੇ ਨਾਲ ਦਾ, ਕਿੱਥੇ ਦੂਜਾ?
ਪਤਾਰੇ ਤੋਂ ਇੱਕ ਮੁੰਡਾ ਹੋਰ ਸੀ ਇਹਨਾਂ ਦਾ, ਪੀਏਪੀ ਤੋਂ ਆਇਆ ਸੀਗਾ।
ਜਿਹੜਾ ਕੋਈ ਵੀਡੀਓ ਚ ਆਇਆ ਉਹ ਦੇਖ ਲਓ ਨਾ।
ਓਏ ਤੁਸੀਂ ਸੀ, ਮੈਂ ਤਾਂ ਕਹਿੰਦਾ ਮੈਂ ਤੁਸੀਂ ਸੀਗਾ ਹੀ ਨਹੀਂ। ਉਹ ਦੂਜਾ ਤੇਰੇ ਨਾਲ ਦਾ
ਇਹਨਾਂ ਨਾਲ ਤੁਸੀਂ ਤਾਂ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ ਸੀ, ਤੁਸੀਂ ਆਏ ਨਹੀਂ ਸੀਗੇ।
ਕਿੱਥੇ? ਦੂਜਾ ਨਾਲ ਦਾ ਕਿੱਥੇ ਉਹ ਤੇਰੇ?
ਅੰਦਰ ਹੀ ਆ ਭਾਜੀ, ਅੰਦਰ ਹੀ ਆ।
ਚੱਲ ਆ ਜਾ ਫਿਰ ਅੰਦਰ ਆ ਜਾ।
ਉਹ ਫੜੋ ਨਾ ਕੋਈ।
ਤੇ ਮੈਂ ਅੰਦਰ ਥੋੜ੍ਹਾ ਜਾਊਂਗਾ ਹੁਣ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ, ਦੇਖੋ ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ,
ਸਰ
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ ਨੂੰ ਬੁਲਾ
ਆਪੇ ਬੁਲਾ ਲਿਆ, ਕਿਹੜੀ ਗੱਲ ਹੈ ਯਾਰ?
ਉਹ ਕਰਤਾ ਐਸਐਸਪੀ ਸਾਹਿਬ ਨੂੰ, ਆ ਰਹੇ ਆਪ ਇੱਥੇ
ਲੈਣਾ ਜੇ ਕੋਈ ਗੱਲ
ਐਮਐਲਏ ਸਾਹਿਬ ਖੜੇ ਆ, ਉਹਨਾਂ
ਆ ਰਹੇ ਆ
ਨਹੀਂ ਮੇਰਾ ਵੀਰ,
ਨੇ ਬੁਲਾਇਆ ਅੰਦਰ।
ਸਰ। ਉਹ ਐਸਐਸਪੀ ਸਾਹਿਬ ਆ ਰਹੇ ਇੱਥੇ, ਆਪ ਆ ਰਹੇ ਆ।
ਚਲੋ ਜੇ ਕੋਈ ਸਮੱਸਿਆ ਆਪਾਂ ਹੱਲ ਕਰਾਂਗੇ।
ਐਸਐਸਪੀ ਸਾਹਿਬ ਆ ਰਹੇ, ਫੋਨ ਕਰਤਾ ਐਮਐਲਏ ਨੇ,
ਕੋਈ ਗੱਲ ਨਹੀਂ।
ਆ ਜਾ ਮੇਰਾ ਵੀਰ ਅੰਦਰ,
ਯਾਰ ਉਹ ਨਹੀਂ ਗੱਲ ਹੁੰਦੀ
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ।
ਉਹ ਆ ਜਾ ਮੇਰਾ ਵੀਰ, ਅੰਦਰ ਆ ਜਾ।
ਯਾਰ, ਮੈਂ ਕਿਉਂ ਅੱਜ ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ ਇਦਾਂ।
ਤੇ ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਵੀਰ, ਧੱਕੇ ਨਾ ਮਾਰ ਮੇਰਾ ਵੀਰ, ਅੰਦਰ ਆ ਜਾ।
ਕੋਈ ਨਹੀਂ, ਮੈਂ ਅੰਦਰ ਕਿਉਂ ਤੇ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ ਆ ਜਾ, ਆ ਜਾ, ਆ ਜਾ ਮੇਰਾ ਵੀਰ, ਅੰਦਰ ਆ ਜਾ, ਆ ਜਾ ਮੇਰਾ ਵੀਰ, ਆ ਜਾ, ਆ ਜਾ ਮੇਰਾ ਵੀਰ, ਆ ਜਾ।
ਸਾਈਡ ਤੋਂ ਖੜ ਜਾ ਯਾਰ, ਉਹ ਸਾਈਡ ਤੋਂ ਖੜ ਨਾ ਬ੍ਰਦਰ, ਇਦਾਂ ਨਾ ਮੇਰੀ ਗੱਲ, ਧੱਕਾ ਨਾ ਕਰ।
ਧੱਕਾ ਨਹੀਂ,
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨਹੀਂ ਦੇਖੋ।
ਖੜਾ ਇੱਥੇ
ਤੁਸੀਂ ਭਾਜੀ ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ ਆਏ ਹੀ ਨਹੀਂ, ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ।
ਤੁਸੀਂ ਤਾਂ ਹੈ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ ਯਾਰ, ਉਹੀ ਗੱਲ ਤੂੰ।
ਆ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ।
ਤੈਨੂੰ ਐਮਐਲਏ ਸਾਹਿਬ ਨੇ ਕਿਹਾ ਨਾ, ਮੈਂ ਬੜੀ
ਕੋਈ ਨਹੀਂ,
ਇਹ ਡਿਊਟੀ ਤੇ ਆਏ ਆ,
ਰਿਸਪੈਕਟਫੁਲੀ ਗੱਲ ਕਰ ਰਿਹਾ ਵੀ ਨਾ ਕਰ ਮੇਰਾ ਵੀਰ, ਆ ਜਾ, ਆ ਜਾ,
ਮੈਂ ਆ ਜਾਊਂਗਾ ਯਾਰ।
ਦਾਰੂ ਪੀ ਕੇ ਡਿਊਟੀ ਕਰ ਰਹੇ ਜੀ।
ਚੱਲ ਆ ਜਾ, ਆ ਜਾ।
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਆਹ ਗੱਲ ਕਰ ਬਸ। ਨਾ ਨਾ।
ਅੱਜ ਇੱਕ ਮਾਮਲਾ ਜਿਹੜਾ ਹੈ ਉਹ ਧਿਆਨ 'ਚ ਆਇਆ ਸੀਗਾ, ਜਿਹਦੇ ਵਿੱਚ ਇਹ ਪਤਾ ਲੱਗਿਆ ਸੀ ਕਿ 27/7/2024 ਨੂੰ ਇਲੀਜ਼ੀਅਮ ਮੈਰਿਜ ਪੈਲੇਸ ਹੈ ਹੁਸ਼ਿਆਰਪੁਰ ਰੋਡ ਦੇ ਉੱਤੇ, ਉੱਥੇ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਸ਼ਾਦੀ ਸਮਾਰੋਹ ਦੇ ਵਿੱਚ ਜਿਹੜਾ ਖਲਲ ਪਾਇਆ ਗਿਆ। ਜੋ ਇਸ ਸੰਬੰਧੀ ਮੁੱਖ ਅਫਸਰ ਥਾਣਾ ਵੱਲੋਂ ਇੱਕ ਲਿਖਤੀ ਰਿਪੋਰਟ ਜਿਹੜੀ ਹੈ ਉਹ ਸਾਡੇ ਵੱਲ ਭੇਜੀ ਗਈ ਸਾਡੇ ਆਫਿਸ ਦੇ ਵਿੱਚ, ਜਿਹਦੇ ਮੁਤਾਬਿਕ ਇੱਕ ਏਐਸਆਈ ਸੁਰਿੰਦਰਪਾਲ ਸਿੰਘ ਨੰਬਰ 877 ਤੇ ਦੂਸਰੇ ਏਐਸਆਈ ਕੇਵਲ ਸਿੰਘ ਨੰਬਰ 576 ਜਲੰਧਰ ਦਿਹਾਤੀ, ਇਹ ਦੋਨੋਂ ਜਿਹੜੇ ਪੁਲਿਸ ਕਰਮਚਾਰੀ ਸੀਗੇ, ਇਹਨਾਂ ਨੇ ਡਿਊਟੀ ਦੇ ਦੌਰਾਨ 27/7/2024 ਨੂੰ ਸ਼ਰਾਬ ਪੀ ਕੇ ਪ੍ਰਾਈਵੇਟ ਇੱਕ ਫੰਕਸ਼ਨ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕੁਝ ਵੀਆਈਪੀ ਲੋਕ ਆਏ ਹੋਏ ਸਨ। ਉਸ ਵਿਆਹ ਸਮਾਗਮ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਖਲਲ ਪਾਇਆ ਗਿਆ ਤੇ ਉੱਥੇ ਸ਼ੋਰ ਸ਼ਰਾਬਾ ਕੀਤਾ ਗਿਆ, ਜਿਸ ਸੰਬੰਧੀ ਇੱਕ ਡਿਟੇਲਡ ਰਿਪੋਰਟ ਜਿਹੜੀ ਹੈ ਉਹ ਬਣਾ ਕੇ ਸੀਨੀਅਰ ਅਫੀਸਰ ਸਾਹਿਬਾਨ ਦੀ ਸੇਵਾ ਵਿੱਚ ਅਸੀਂ ਭੇਜ ਦਿੱਤੀ ਹੈ, ਜਿਹਦੇ ਵਿੱਚ ਇਹਨਾਂ ਨੂੰ ਦੋਨੋਂ ਐਨਜੀਓਜ਼ ਨੂੰ ਮੁਅੱਤਲ ਕਰਕੇ ਇਹਨਾਂ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੇ ਜਾਣ ਦੀ ਸਿਫਾਰਿਸ਼ ਕੀਤੀ ਗਈ ਹੈ।